ਸ਼ਬਦ ਰਪੈ ਘਰ ਪਾਈਐ।
ਜਿਹੜਾ ਸ਼ਬਦ ਦੇ ਵਿੱਚ ਰੰਗਿਆ ਰਪਾ ਰੰਗਿਆ ਗਿਆ, ਉਹ ਘਰ ਸਰੂਪ ਨੂੰ ਪਾ ਲੈਂਦਾ ਹੈ, ਘਰ ਹਿਰਦੇ ਦੇ ਵਿੱਚੋਂ ਪਾ ਲੈਂਦਾ। ਕਿਸ ਨੂੰ ਪਾਉਂਦਾ ਹੈ?
ਨਿਰਬਾਣੀ ਪਦ ਨੀਤ।
ਬੰਧਨਾਂ ਤੋਂ ਰਹਿਤ ਜਿਹੜਾ ਪਦ ਨਾ ਨੀਤ ਨਵੀਨ ਰੂਪ, ਉਹ ਹੈ ਪਰਮੇਸ਼ਰ, ਉਸ ਨੂੰ ਘਰ ਹਿਰਦੇ ਵਿੱਚੋਂ ਸੰਗਤ ਵਿੱਚੋਂ ਪਾ ਲੈਂਦਾ ਹੈ।
ਹਉ ਗੁਰ ਪੂਛੋ ਆਪਣੇ,
ਹਾਂ ਮੈਂ ਭਾਈ ਤਾਂ ਆਪਣੇ ਗੁਰੂ ਤੋਂ ਪੁੱਛਦੇ ਹਾਂ,
ਗੁਰ ਪੁੱਛ ਕਾਰ ਕਮਾਓ।
ਗੁਰਾਂ ਤੋਂ ਪੁੱਛ ਕੇ ਭਗਤੀ ਦੀ ਕਾਰ ਕਮਾਉਣਾ ਕਰੀਏ।
ਸ਼ਬਦ ਸਲਾਹੀ ਮਨ ਵਸੈ,
ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਸਲਾਹ ਸਲਾਹੁਣਾ ਕੀਤਾ, ਬੰਦਗੀ ਕੀਤੀ, ਉਹਨਾਂ ਦੇ ਮਨ ਵਿੱਚ ਵਸਦਾ ਹੈ।
ਹਉ ਮੈਂ ਦੁਖ ਜਲ ਜਾਓ।
ਉਹਨਾਂ ਦਾ ਹਉਮੈ ਦਾ ਦੁੱਖ ਜਲ ਜਾਂਦਾ, ਸੜ ਜਾਂਦਾ ਹੈ ਬ੍ਰਹਮ ਅਭਿਆਸ ਰੂਪੀ ਅੱਗ ਨਾਲ।
ਸਹਜੇ ਹੋਏ ਮਿਲਾਵੜਾ,
ਸਹਿਜ ਸੁਭਾਵਕ ਹੀ ਨਿਰਜਤਨੀ ਉਹਨਾਂ ਦਾ ਮਿਲਾਵੜਾ ਮਿਲਾਪ ਹੁੰਦਾ ਹੈ ਵਾਹਿਗੁਰੂ ਨਾਲ।
ਸਾਚੇ ਸਾਚ ਮਿਲਾ।